ਇਕ ਓੰਕਾਰ ਦਾ ਸਤਨਾਮ ਕਰਤਾ ਪੁਰਖ ਨਿਰਪਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਯਾਦ ਸੱਚ ਜੁਗਾਦ ਸੱਚ ਹੈ ਬੀ ਸੱਚ ਨਾਨਕ ਹੋਸੀ ਬੀ ਸੱਚ ਸੋਚੇ ਸੋਚ ਨਾ ਹੋਵਈ ਜੇ ਸੋਚੀ ਲਖਵਾਰ ਚੁੱਪੇ ਚੁੱਪ ਨਾ ਹੋਵਈ ਜੇ ਲਾਇ ਰਹਾ ਲਹਕਾਰ ਮੁਖਿਆ ਤੁਖ ਨਾ ਉਤਰੀ ਜੇ ਬੰਨਾ ਪੁਰਿਆ ਪਾਰ ਸਹਿਸਣ ਪਾ ਲਖ ਹੋਏ ਤਾਂ ਇੱਕ ਨ ਚੱਲੈ ਨਾਨਕ ਦੇਵ ਸੱਚਾ ਰਹੋਈਐ ਕਿਵ ਕੂੜੈ ਤੁੱਟੈ ਪਾਰ ਕੁਮਰ ਜਾਈ ਚਲਣਾ ਨਾਨਕ ਲਿਖਿਆ ਨਾਸ ਹੁਕਮੇ ਹੋਵਨ ਅਕਾਰ ਹੁਕਮ ਨ ਕਹਿਆ ਜਾਈ ਹੁਕਮੇ ਹੋਵਨ ਜੀ ਹੁਕਮ ਮਿਲੇ ਵਡਿਆਈ ਹੁਕਮੇ ਉਤਮ ਨੀਂਚ ਹੁਕਮ ਲੇਖ ਦੁਖ ਸੁਖ ਪਾਇ ਇਕ ਨਾ ਹੁਕਮੇ ਬਖਸ਼ੀਸ ਇਕ ਹੁਕਮੇ ਸਦਾ ਪੁਆਈ ਹੈ ਹੁਕਮ ਮੈਂ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਨਾਨਕ ਹੁਕਮ ਮੈਂ ਜੇ ਬੁਝੈ ਤਾ ਹਉ ਮੈਂ ਕਹਿ ਨਕੂ ਗਾਵੇ ਤੁ ਤਾਣਾ ਹੋਵੇ ਕਿਸੈ ਤਾਣਾ ਗਾਵੇ ਕੋ ਦਾਤ ਜਾਣੈ ਨੀ ਸਾਨ ਗਾਵੇ ਤੁ ਗੁਣਵਡੇ ਆਇਆ ਵਿਚਾਰ ਗਾਵੇ ਕੋ ਵਿਦਿਆ ਵਖਮ ਵਿਚਾਰ ਗਾਵੇ ਕੋ ਸਾਜ ਕਰੇ ਤਨ ਖੇ ਗਾਵੇ ਕੋ ਜੀ ਲੈ ਫਿਰ ਦੇ ਗਾਵੇ ਕੋ ਜਾ ਪੈ ਦਿਸੈ ਦੂਰ ਗਾਵੇ ਕੋ ਵੇਖੇ ਹਾਜ ਦਾ ਹਦੂਰ ਕਤਨਾ ਕਥੀ ਨ ਆਵੇ ਕਤ ਕਤ ਕਥੀ ਕੋਟੀ ਕੋਟ ਕੋਟ ਦਿੰਦਾ ਦੇ ਲੈ ਦੇ ਥਕ ਪਾਹੇ ਜੁਗਾਦ ਅੰਤਰ ਘਾਈ ਖਾਈ ਹੁਕਮੇ ਹੁਕਮ ਚਲਾਇ ਰਾਹ ਨਾਨਕ ਵਿਕਸੈ ਵੇ ਪਰਵਾਹ ਸਾਚਾ ਸਾਹਿਬ ਸਾਚ ਨਹੀਂ ਫਖ ਪਾਉ ਆਪਾ ਅੱਖ ਮੰਗੇ ਦੇ ਦੇ ਦਾਤ ਕਰੇ ਦਾਤਾਰ ਫੇਰ ਕੀ ਗੈਰ ਰੱਖੀ ਐ ਜਿਤ ਦੇ ਸੈ ਦਰਬਾਰ ਮੋਹਕ ਬੋਲਣ ਬੋਲੀ ਐ ਜਿਤ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਚ ਨਾਮ ਵਡਿਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਖੁ ਦਵਾਲ ਨਾਨਕ ਏ ਵੈ ਜਾਣੀਐ ਸਭ ਆਪੇ ਸਿਚਿਆਰ ਆਪਿਆ ਨਾ ਜਾਈ ਕੀ ਤਨ ਹੋਏ ਆਪਿਆ ਅਪਨਿਰੰਜਨ ਸੋਏ ਜਿਨ ਸੇ ਵਿਆ ਤਨ ਪਾਇਆ ਮਾਨ ਨਾਨਕ ਗਾਵੀਐ ਗੁਣੇ ਨਿਧਾਨ ਗਾਵੀਐ ਸੁਣੀਐ ਮਨ ਰਖਿਐ ਪਾਉ ਕੁ ਪਰ ਹਰ ਸੁਖ ਕਰ ਲੈ ਗਾ ਗੁਰਮੁਖ ਨਾਦਨ ਗੁਰਮੁਖ ਵੇਦਨ ਗੁਰਮੁਖ ਰਹਾ ਸਮਾਈ ਗੁਰਈਸਰ ਗੁਰਗੋੜ ਗਰਮਾਨ ਗੁਰਪਾਰਕਤੀ ਮਾਨ ਜੇ ਹੋ ਜਾਣਾ ਆਖਾ ਨਹੀਂ ਕਹਿਣਾ ਖਤਨ ਨ ਜਾਈ ਗੁਰਾ ਇੱਕ ਤੇ ਪੁਜਾਈ ਸਭਨਾ ਜੀਆਂ ਦਾ ਇੱਕ ਦਾਤਾ ਸੋ ਮੈਂ ਵਿਸਰਨਾ ਜਾਈ ਰਤਨਾਂ ਵਾਂਝੇ ਤਿਸ ਪਾਵਾਂ ਵਿਣ ਪਾਣੇ ਕੇ ਨਾਇਕਰੀ ਜੇ ਤੀ ਸਿਰ ਟੇ ਉਪਾਈ ਵੇਖਾਣ ਕਰਮਾਂ ਤੇ ਮਿਲ ਲੈ ਲਈ ਮਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰ ਆਇਕ ਦੇ ਪੁਜਾਈ ਸਭਨਾ ਜੀਆਂ ਕਾ ਇੱਕ ਦਾਤਾ ਸੁ ਮੈਂ ਵਿਸਰਨदाई ਜੇ ਜਪਚਾਰੇ ਆਰ ਜਾ ਹੋਰ ਦਸੋਣੀ ਵਾਖੰਡਾ ਵਿੱਚ ਜਾਣੀਐ ਨਾਲ ਛਲੈ ਸੁਖਪੂਰ ਚੰਗਾ ਨ ਰਖਾਈ ਕੈ ਜਸ ਪੀਰਤ ਜਗਲੇ ਜੇ ਤਿਸ ਨਦਰ ਨ ਆਵਈ ਤਾ ਵਾਤਨ ਪੁੱਛੈ ਕੇ ਕੀ ਤਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ ਨਾਨਕ ਨਿਰਗੁਣ ਗੁਣ ਕਰੇ ਗੁਣਵਾਂ ਤਿਆ ਗੁੰਦੀ ਦੇਹਾ ਕੋਈ ਨ ਸੁਜਈ ਜੇ ਤਿਸ ਗੁਣ ਕੋਈ ਕਰੇ ਸੁਣੀਐ ਸਦ ਪੇਰ ਸੁਨਾਤ ਸੁਣੀਐ ਹਰ ਤਤਵਲ ਆਕਾਸ ਸੁਣੀਐ ਦੀਪ ਲੋਪ ਪਤਾ ਸੁਣੀਐ ਪਉ ਨ ਸਕੇ ਕਾਲ ਨਾਨਕ ਭਗਤਾ ਸਦਾ ਵਿਦਾ ਸੁਣੀਐ ਦੁਖ ਪਾਪ ਕਾ ਨਾਸ ਸੁਣੀਐ ਈਸਰ ਬਰਮਾਇੰਦ ਸੁਣੀਐ ਮੁਖ ਸਲਾਹਣ ਮੰ ਸੁਣੀਐ ਜੋਗ ਜਗਤਨ ਭੇਦ ਸੁਣੀਐ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣੀਐ ਦੁਖ ਪਾਪ ਕਾ ਨਾਸ ਸੁਣੀਐ ਸਤ ਸੰਤੋਖ ਗਿਆਨ ਸੁਣੀਐ 86 ਕਾਈ ਸੁਨਾ ਸੁਣੀਐ ਪੜ ਪੜ ਪਾਵੇ ਮਾਨ ਸੁਣੀਐ ਲਾਗੇ ਸਹਿਜ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣੀਐ ਦੁਖ ਪਾਪ ਕਾ ਨਾਸ ਸੁਣੀਐ ਸਰ ਗੁਨਾ ਕੈ ਗਾ ਸੁਣੀਐ ਸੇਖ ਪੀਰ ਪਸ ਸੁਣੀਐ ਅੰਧੇ ਪਾਵੇ ਰਾ ਸੁਣੀਐ ਹਾਥ ਵੈ ਇਸ ਦਾ ਨਾਨਕ ਫਗਤਾ ਸਦਾ ਗਾ ਸੁਣੀਐ ਦੁਖ ਪਾਪ ਕਾ ਨਾਸ ਮਨਨੇ ਕੀ ਗਤ ਤਹੀ ਨ ਜਾਏ ਜੇ ਕੋ ਕਹਿਛੈ ਫਸਤਾਈ ਕਾਗਤ ਕਲਮ ਨ ਲਖਣ ਹਾਰ ਮਨਨੇ ਕਬ ਕਰਨ ਐਸਾ ਨਾਮ ਨਿਰੰਝਨ ਹੋਵੇ ਜੇ ਕੋ ਮਨ ਜਾਣੇ ਮਨ ਕੋਈ ਮੰਨੈ ਸੁਰਤ ਹੋਵੇ ਮਨ ਬੁੱਧ ਮੰਨੈ ਸਗਲ ਤਵਣਤੀ ਸੁਤ ਮੰਨੈ ਮੋ ਝੂਟਾ ਨ ਖਾਏ ਮੰਨੈ ਜਮਕੇ ਸਾਥ ਨ ਜਾਏ ਐਸਾ ਨਾਮ ਨਿਰੰਝਨ ਹੋਵੇ ਜੇ ਕੋ ਮਨ ਜਾਣੇ ਮੰਨੇ ਮਾਰਗ ਠਾਕ ਨ ਪਾਏ ਮੰਨੇ ਪਤਸੁ ਪਰਗਟ ਜਾਏ ਮੰਨੇ ਮਗ ਨ ਚੱਲੇ ਪੰਥ ਮੰਨੇ ਕਰਮ ਸਤੀ ਸੰਬੰਧ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋ ਮੰਨੇ ਪਾਵੇ ਮੂਖ ਦਵਾਰ ਮੰਨੇ ਪਰਵਾਰ ਸਦਾ ਮੰਨੇ ਤਰੇ ਤਾਰੇ ਗੁਰ ਸਿਖ ਮੰਨੇ ਨਾਨਕ ਪਵੇ ਨ ਤਿ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋਈ ਪੰਚ ਪ੍ਰਵਾਨ ਪੰਚ ਪ੍ਰਦਾਨ ਪੰਚੇ ਪਾਵੇਦਰਗੇ ਮਨ ਪੰਚੇ ਸੋਹੇ ਦਰ ਰਾਜਾਨ ਪੰਚਾ ਕਾ ਗੁਰੂ ਏ ਧਿਆਨ ਜੇ ਕੋ ਕਹਿ ਕਰ ਵਿਚਾਰ ਕਰਤ ਕਹਿ ਕਰਨੇ ਨਹੀਂ ਸਮਾਰ ਤੋਲ ਦਰਮ ਦਇਆ ਕਾ ਪੂਛ ਸੰਤੋਖਾ ਕਥਾ ਪਕਿਆ ਦਿਨ ਸੁ ਇਕੋ ਬੁਝੈ ਹੋਵੇ ਸੱਚਿਆਰ ਤਬ ਲੈ ਉਪਰ ਕੀਤਾ ਪਾਰ ਤਰਤੀ ਹੋਰ ਪਰੈ ਹੋਰ ਹੋ ਤਿਸਤੇ ਪਾਰਤ ਲੈ ਕਵਨ ਜੋਰ ਜੀ ਜਾਦ ਰੰਗਾ ਕੇ ਨਾਮ ਸਭ ਨਾ ਲਿਖਿਆ ਬੁੜੀ ਕਲਾ ਐ ਲੈ ਖਾਲਿਕ ਜਾਣ ਕੋਏ ਲੈ ਖਾਲਿਕਿਆ ਕੀਤਾ ਹੋ ਕੀਤਾ ਤਾਣ ਸੁਆਲੇ ਰੂਪ ਕੀਤੀ ਦਾਤ ਜਾਣੇ ਕੌਣ ਤੂੰ ਜਪ ਸਾਵੇ ਕੋ ਕਵਾਉ ਤਿਸ ਦੇ ਹੋਵੇ ਲਖ ਦਰਿਆ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਇਕ ਵਾਰ ਜੋ ਤੁਧ ਪਾਵੇ ਸਾਈ ਫਲਿਕਾਰ ਤੂ ਸਦਾ ਸਲਾਮਤ ਨਰੰਕਾਰ ਅਸੰਖ ਜਪ ਅਸੰਖ ਪਾਉ ਅਸੰਖ ਤੁਜਾ ਸੰਗ ਤਪਤਾਉ ਅਸੰਖ ਗ੍ਰੰਥ ਮੁਕਤ ਵੇਦ ਪਾਠ ਅਸੰਖ ਜੋਗ ਮਨ ਰਹੇ ਉਦਾਸ ਸੰਖ ਭਗਤ ਤੁੰਗਿਆਨ ਵਿਚਾਰ ਸੰਖ ਸਤੀ ਸੰਖ ਤੱਕ ਸੰਖ ਸੂਰਮੋ ਫਕਸਾ ਸੰਖ ਮੋਲੇ ਬੁਲਾਇਤਾ ਕੁਦਰਤ ਕਵਣ ਕਹਾ ਵਿਚਾਰ ਵਾਰ ਨ ਜਾਵਾ ਇਕ ਵਾਰ ਜੋ ਤੁਧ ਭਾਵੇ ਸਾਈ ਭਲੀ ਕਰ ਤੂ ਸਦਾ ਸਲਾਮਤ ਨਰੰਕਾਰ ਸੰਖ ਮੂਰਖ ਅੰਧ ਕੋਰ ਸੰਖ ਚੋਰ ਹਰਾ ਮੁਖ ਸੰਖ ਅਮਰ ਕਰ ਜਾਹੇ ਜੋ ਸੰਖ ਗਲਵੜ ਤਿਆਗ ਮਾਇ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੂੜਿਆਰ ਕੂੜੇ ਫਿਰਾਇ ਸੰਖ ਮਲੇਸ਼ ਮਲ ਪਾਕ ਤਾਏ ਅਸੰਖ ਨਿੰਦਕ ਸਿਰ ਕਰੇ ਪਾਰ ਨਾਨਕ ਨੀਚ ਕਹੇ ਵਿਚਾਰ ਵਰਣ ਜਾਵ ਇੱਕ ਵਾਰ ਜੋ ਤੁਧ ਭਾਵੈ ਸਾਈ ਭਲਿ ਕਰ ਤੂ ਸਦਾ ਸਲਾਮਤ ਨਰੰਕਾਰ ਸੰਖ ਨਾਮ ਸੰਖਤਾਬ ਅਗੰਗ ਅਗੰਗ ਸੰਖ ਲੋ ਅਸੰਖ ਕਹਿ ਸਿਰਪਾਰ ਹੋ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾ ਅਖਰੀ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ ਜਿਨਾਂ ਲਿਖੈ ਤੇ ਸਰਣਾਏ ਜੇ ਫੁਰਮਾਏ ਤੇਵ ਤੇਵ ਪਾਈ ਜੇ ਤੱਕ ਕੀਤਾ ਤੇ ਤਾ ਨਾਉ ਵਿਣ ਨਾ ਵੈ ਨਾਹੀ ਪਤਾ ਕੁਦਰਤ ਕਵਣ ਕਹਾ ਵਿਚਾਰ ਵਾਰਣ ਜਾਵਾ ਏਕ ਵਾਰ ਜੋ ਤੁਧ ਪਾਵੇ ਸਾਈ ਭਲਿਕਾ ਤੂੰ ਸਦਾ ਸਲਾਮਤ ਨਰੰਕਾਰ ਹਰੀਏ ਹੱਥ ਪੈਰ ਤਨ ਦੇ ਪਾਣੀ ਤੋਤੇ ਉਤਰ ਸਕੇ ਮੂਤ ਪਲੀਤੇ ਕਪੜ ਹੋਏ ਦੇ ਸਾ ਗੁਣ ਲਈਏ ਉਹ ਤੋ ਬਰੀਏ ਮਤ ਪਾਪੋ ਕੈ ਸੰਗ ਓਥੋ ਐ ਨਾ ਵੈ ਕੈ ਰੰ ਪੁੰਨੀ ਪਾਪੀ ਆਖਣ ਨਾ ਹੈ ਕਰ ਕਰ ਕਰਨਾ ਲਿਖ ਲੈ ਜਾ ਆਪੇ ਵੀ ਜਾਪੀ ਹੀ ਖਾਓ ਨਾਨਕ ਭੁਖ ਮੀ ਆਵੋ ਦਾਵੁ ਤੀਰਥ ਤਪ ਦਿਆਦਤ ਦਾਨ ਜੇ ਕੋ ਪਾਵੇ ਦਿਲ ਕਾਮਾਨ ਸੁਣਿਆ ਮੰਨਿਆ ਮਨ ਕੀ ਤਾ ਪਾਓ ਅੰਤਰ ਗਤ ਤੇਰਤ ਮਲਣਾਉ ਸਭ ਗੁਣ ਤੇਰੇ ਮੈਂ ਨਹੀਂ ਕੋਏ ਵਿਣ ਗੁਣ ਕੀਤੇ ਪਗਤ ਨਾ ਹੋਏ ਸਵਾਸਤ ਬਾਣੀ ਵਰਮਾਉ ਸਤ ਸੁਹਾਣ ਸਦਾ ਮੰਚਾਉ ਕਮਨ ਸੁਵੇਲਾ ਵਖਤ ਕਵਣ ਕਵਣ ਤੇਤ ਕਵਣ ਵਾ ਕਵਨ ਸੁਰਤੀ ਮਹਾ ਕਵਣ ਜਿਤ ਹੋਵਾ ਅਕਸਾਰ ਵੇਲਨ ਪਾਇਆ ਪੰਤੀ ਜੇ ਹੋਵੇ ਲੇਖ ਕੁਰਾਨ ਵਕਤ ਨ ਪਾਇਓ ਕਾ ਦੀਆ ਜੇ ਲਖਣ ਲੇਖਣ ਲੇ ਕੁਰਾਨ ਸਥਿਤ ਵਾਰ ਨਾ ਜੋਗੀ ਜਾਣ ਰੁਕਤ ਮਹਾਂ ਨ ਕੋਈ ਜਾ ਕਰਤਾ ਸਿਰ ਠੀਕੋ ਸਾਜਿਆ ਪੈ ਜਾਣੇ ਸੋਈ ਕਿਵ ਕਰ ਅੱਖਾ ਕਿਵ ਸਲਾਹੀ ਕਿਉ ਵਰਨੀ ਕਿਵ ਜਾਣਾ ਨਾਨਕ ਅੱਖਨ ਸਭ ਕੋ ਅੱਖ ਐ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਈ ਕੀ ਤਜ ਤਬ ਹੋਈ ਨਾਨਕ ਜੇ ਕੋ ਆਪੇ ਜਾਣੈ ਅੱਗੇ ਗਿਆਨ ਸੂਹੈ ਪਤਲ ਪਤਲ ਲਖ ਆਗਾ ਸਿਆਨਸ ਓੜਕ ਓੜਕ ਪਾਲਖ ਕੇ ਦੇਦ ਕਹਿਣ ਸਹਜ ਰਖਾਲ ਕਹਿਣ ਕਤੇਬਾ ਅਸਲੂ ਇੱਕ ਧਾਤ ਲੇਖ ਹੋਏ ਤਾਂ ਲਿਖੀਐ ਲੇਖ ਹੋਏ ਬਨਾਸ ਨਾਨਕ ਵੱਡਾ ਆਖੀਐ ਆਪੇ ਜਾਣ ਆਪ ਸਲਾਹੀ ਸਲਾਹ ਇਤੀ ਸੁਰਤ ਨ ਪਾਇਆ ਨਦੀਆਂ ਅਤੈਵਾ ਭਵੇਂ ਸਮੁੰਦ ਨ ਜਾਣੀਐ ਸਮੁੰਦ ਸਹਾ ਸੁਲਤਾਨ ਗ੍ਰਹਸੇਤੀ ਮਾਲ ਤਨ ਕੀੜੇ ਤੁਲ ਨਾ ਹੋਵਨੀ ਜੇ ਦਿਸਮਨੋਂ ਨ ਵਿਸਰੇ ਅੰਤ ਨ ਸਿਫਤੀ ਕਹਿਣਾ ਨ ਅੰਤ ਅੰਤਨ ਕਰਨੇ ਦੇਨ ਨ ਅੰਤ ਅੰਤ ਨ ਵੇਖਣ ਸੁਨਣ ਨ ਅੰਤ ਅੰਤ ਨ ਜਾਪੈ ਕਿਆ ਮਨ ਮੰਤ ਅੰਤ ਨ ਜਾਪੈ ਕਿ ਤਾ ਆਕਾਰ ਅੰਤ ਨ ਜਪ ਤੋਰਾਵੰਤ ਅੰਤ ਕਰਨ ਕੀਤੇ ਬਿਲ ਲਾਹੇ ਤਾਂ ਕੇ ਅੰਤ ਨ ਹੋਏ ਜੈ ਇਹ ਅੰਤ ਨਾ ਜਾਣੈ ਕੋਈ ਬੋਕਾ ਕਈਏ ਬੋਕਾ ਹੋ ਵੱਡਾ ਸਾਹਿਬ ਉੱਚਾ ਥਾ ਉੱਚੇ ਉਪਰ ਉੱਚਾ ਨਾ ਏ ਵੱਡੀ ਉੱਚਾ ਹੋਵੇ ਕੋਏ ਤਿਸ ਉੱਚੇ ਤੂੰ ਜਾਣੈ ਸੋਏ ਜੇ ਵੱਡੇ ਆਪ ਜਾਣੈ ਆਪ ਆਪ ਨਾਨਕ ਨਦਰੀ ਕਰਮੀ ਦਾ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਕਮਾਏ ਕੀਤੇ ਮੰਗੇ ਜੋਦepar ਕੀਤੇ ਆ ਗਣਤ ਨਹੀਂ ਵਿਚਾਰ ਕੀਤੇ ਖਪ ਟੂਟੇ ਵੇਕਾਰ ਕੀਤੇ ਲਲ ਨੂੰ ਕਿਰਪਾਏ ਕੀਤੇ ਮੂਰਖਾਈ ਖਾਣ ਕੀਤੇ ਦੁੱਖ ਝੂਕ ਸਦਮਾਰ ਐ ਪੇਦਾਤ ਤੇਰੀ ਦਾਤਾਰ ਬੰਦ ਖਲਾਸੀ ਪਾਣੇ ਹੋਏ ਹੋਰ ਅੱਖ ਨਾ ਸੁਕੇ ਕੋ ਜੇ ਕੋ ਖਾਏ ਕਾ ਖੰਨ ਪਾਏ ਉਦਣੇ ਦਿੱਤਿਆ ਮੁਖ ਆਪੇ ਜਾਣੇ ਆਪੇ ਦੇ ਆਖੇ ਸੇ ਪਹਿਕੇ ਹੀ ਕੇ ਜਿਸ ਨੂੰ ਬਖਸ਼ੈ ਸਫਤ ਸਲਾਹ ਨਾਨਕ ਪਾਤਸ਼ਾਹੀ ਪਾਸ਼ਾ ਅਮਲ ਗੁਣ ਆਮਲ ਵਪਾਰ ਅਮਲ ਵਪਾਰੀ ਅਮਲ ਪੰਡਾ ਅਮੂ ਲਾਵੇ ਮੁੱਲ ਲੈ ਜਾਏ ਅਮਲ ਪਾਏ ਅਮਲ ਅਮਲ ਧਰਮ ਆਮਲ ਦੀ ਬਾਣ ਅਮੋਲ ਤਲ ਅਮੋਲ ਪਰਵਾਣ ਅਮਲ ਬਖਸ਼ੀ ਅਮਲ ਨਿਸ਼ਾਨ ਅਮਲ ਕਰਮ ਅਮਲ ਫਰਮਾ ਅਮਲੋ ਅਮਲਾਖਿਆ ਨਾ ਜਾਏ ਆਖ ਆਖ ਰਹੇ ਨਵਲਾ ਆਖੇ ਵੇਦ ਪਾਤ ਪੁਰਾਣ ਆਖੇ ਪੜੇ ਤਰੇ ਮੁਖਿਆ ਆਖੇ ਬਰ ਮੈਂ ਆਖੇ ਇੰਦ ਆਖੇ ਗੋਪੀ ਤਗੋਬਿੰਦ ਆਖੇ ਇਸਰ ਆਖੇ ਸਿੱਧ ਆਖੇ ਕਿਤੇ ਕਿਤੇ ਬੁੱਧ ਆਖੇ ਦਾਨਵ ਆਖੇ ਦੀ ਆਖੇ ਸੁਰ ਨਰ ਮੁੰਜਨ ਸੇ ਕਿਤੇ ਆਖਣ ਆਖਣ ਪਾਏ ਕਿਤੇ ਕਹਿ ਕਹਿ ਉਠਿ ਉਠ ਜਾ ਕਿਤੇ ਕਿਤੇ ਹੋਰ ਕਰੇ ਤਾਂ ਆਖ ਨਸਕ ਕਹਿ ਕੇ ਕੇ ਜੇ ਵਢ ਪਾਵੇ ਤੇ ਵਢ ਹੋਏ ਨਾਨਕ ਜਾਣੈ ਸੱਚ ਸੋਏ ਜੇ ਕੋ ਵਖੇ ਬੋਲ ਵਿਗੜਦਾ ਲਿਖਿਆ ਸਿਰ ਗਵਰਾ ਗਵਰਾ ਸੋਦਰ ਤੇਰਾ ਸੁ ਕਰਕੇ ਹਾਜਤ ਬਹਿ ਸਰਬ ਸਮਾਲੇ ਵਾਜੇ ਨਾ ਦੇ ਅਨੇਕ ਅਸੰਖਾ ਕੇਤੇ ਵਾਵਨ ਹਾਰੇ ਕੇਤੇ ਰਾਗ ਪਰਿਸੋਂ ਕਹੀਨ ਕੇਤੇ ਗਵਨ ਹਾਰੇ ਗਾਵਨ ਤੁਦ ਨੂੰ ਪਵਣ ਪਾਣੀ ਵੈ ਸੰਤ ਗਾਵੇ ਰਾਜ ਧਰਮ ਤੁਵਾਰੇ ਗਾਵਨ ਚ ਤੁਗ ਪਤ ਲਿਖ ਜਾਣਨ ਲਿਖ ਲਿਖ ਧਰਮ ਵਿਚਾਰੇ ਗਾਵੇ ਈਸਰ ਬਰਮਾ ਦੇਵੀ ਸੋਹਣ ਸਦਾ ਸਵਾਰੇ ਗਾਵੇ ਇੰਦਰ ਇੰਦਰਾਸਨੇ ਬੈਠੇ ਦੇਵਤਿਆਦਰ ਨਾਲੇ ਗਾਵੇ ਸਿਧ ਸਮਾਦੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਚਤੀਸਤੀ ਸੰਤੋਖੇ ਗਾਵੀ ਦਿਖਾਰੇ ਗਾਵੇ ਪੰਡਤ ਪੜਨ ਰਖੀ ਸਰ ਜੁਕ ਜੁਗ ਦੇ ਦਾ ਨਾਲੇ ਗਾਵੇ ਮੋਹਣਿਆ ਮਨਮੋਹਨ ਸੁਰਗਮ ਚੁਟਿਆਲੇ ਗਾਵਨ ਰਤਨ ਉਪਾਏ ਤੇਰੇ 86 ਰਤਨ ਨਾਲੇ ਗਾਵਨ ਜੋਧ ਮਹਾਬਲ ਸੂਰਾ ਗਾਵੇ ਖਾਣੀ ਚਾਰੇ ਗਾਵੈ ਖੰਡ ਮੰਡਲ ਵਰ ਪੰਡਾ ਕਰ ਕਰ ਰਖ ਤੇਰੇ ਤਾਰੇ ਸਈ ਤੁਦਨੋ ਗਾਵੈ ਜੋ ਤੁਪ ਪਵਨ ਰਤ ਤੇਰੇ ਭਗਤ ਰਸਾਲੇ ਹੋਰ ਕਿਤੇ ਗਾਵਨ ਸੇ ਮ ਚਿਤ ਨ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਚ ਸਾਹਿਬ ਸੱਚਾ ਸਚੀ ਨਾਈ ਹੈਵੀ ਹੋਸੀ ਦਇ ਨਾ ਜਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨ ਸੀ ਮਾਇਆ ਜਨ ਪਾਈ ਕਰ ਕਰ ਦੇਖੈ ਕੀਤਾ ਆਪਣਾ ਜੀਵ ਤਿਸ ਦੀ ਵਡਿਆਈ ਜੋਤ ਸੁਭਾਵੈ ਸੋਈ ਕਰਸੀ ਹੁਕਮ ਨ ਕਰਨਾ ਜਾਈ ਸੂਫਾ ਸਾਹ ਸਾਹਬਤ ਸਾਹਿਬ ਨਾਨਕ ਰਹਿਣ ਰਜਾਈ ਸੰਤੋਖ ਸ਼ਰਮ ਪਤ ਚੋਲੀ ਧਿਆਨ ਕੀ ਕਰੇ ਵਿਭੂਤ ਇੰਤ ਕਾਲ ਕੁਵਾਰੀ ਕਾਇਆ ਜੁਗਤ ਦੰਦਾ ਪਰ ਤੀਤ ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ ਆਦੇਸ਼ ਸੈ ਆਦੇਸ਼ ਆਦ ਨੀਲ ਅਨਾਦ ਅਨਾਹਤ ਜੁਗ ਜੁਗ ਏਕ ਹੋਵੇ ਉਸ ਭੁਗਤ ਧਿਆਨ ਜਿਆ ਪੰਦਾਰਨ ਘਟ ਘਟ ਵਜੈ ਨਾਦ ਆਗਨਾਤ ਨਾਤੀ ਸਭ ਜਾ ਕੀ ਰਿਤਿਸ ਦੇਵਰਾ ਸਾਧ ਸੰਜੋਗ ਵਿਜੋਗ ਦੋਇ ਕਾਰ ਚਲਾਵੇ ਲੇਖ ਆਵੇ ਭਾ ਅਦੇਸਤ ਸਯ ਅਦੇਸ ਆਦੇ ਅਨੀਲ ਅਨਾਦ ਅਨਾਹਤ ਜੁਗ ਜੁਗ ਇਕ ਹੋਵੇ ਇਸ ਏਕਮੈ ਜੁਗਤ ਵਿਆਹੀ ਤਿੰਨ ਚਲੇ ਪਰਵਾਨ ਇਕ ਸੰਸਾਰੀ ਇਕ ਬੰਡਾਰੀ ਕਿਤ ਲਾਏ ਦੀਵਾ ਜੀਵ ਤਸ ਪਾਵੇ ਧੀਏ ਚਲਾਵੇ ਜਿਬ ਹੋਵੇ ਫਤਮਾਨ ਉਹ ਵਖੈ ਉਹਨਾ ਨਦਰ ਨਾ ਆਵੇ ਬਖਤਾ ਇਹ ਵਿਦਾਨ ਆਦੇਸ ਤਸੈ ਆਦੇਸ ਆਦ ਨੀਲਾ ਨਾਦ ਨਾਹਤ ਜੁਗ ਜੁਗ ਏਕ ਹੋਵੇ ਆਸਨ ਲੋਏ ਲੋਏ ਪੰ ਭੰਡਾਰ ਜੋ ਕਿਛ ਪਾਇਆ ਸੋ ਇਕ ਵਾਰ ਕਰ ਕਰ ਵੇਖੈ ਸਿਰਜਣ ਹਾਰ ਨਾਨਕ ਸੱਚੇ ਕੀ ਸੋਚੀ ਕਾ ਆਦੇਸ ਸੈ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਇਕ ਦੂਜੀ ਬੋ ਲਖ ਹੋ ਹੈ ਲਖ ਹੋ ਵੈ ਜਗਦੀਸ ਲਖ ਲਖ ਗੇੜਾ ਆਖੀਐ ਇਕ ਨਾਮ ਜਗਦੀਸ ਇਕ ਰਹਾ ਪਤ ਪਵਣੀਆਂ ਚੜਿਏ ਹੋਏ ਕੀਸ ਸੁਣ ਗੱਲਾ ਆਕਾਸ ਕੀ ਕਿਤਾ ਆਈ ਰੀਸ ਨਾਨਕ ਨਦਰੀ ਪਾਈਏ ਕੁੜੀ ਕੁੜਾ ਥੀਸ ਆਖਣ ਜੋਰ ਚ ਪਹਿਨੈ ਜੋਰ ਜੋਰ ਨ ਮੰਗਨ ਦੇ ਨ ਜੋਰ ਜੋਰ ਨ ਜੀਵਨ ਬਰਨ ਹੈ ਜੋਰ ਜੋਰ ਨ ਰਾਜ ਮਾਲ ਮਨਸ ਰੁਤੀਆਂ ਨਮਚਾਰ ਜੂਰ ਨਜੁਗੁ ਜੁਟੈ ਸੰਸਾਰ ਜਿਸ ਹੱਥ ਜੂਰ ਤਰ ਵੇਖੈ ਸੋਏ ਨਾਨਕ ਉੱਤਮ ਨੀਚ ਨ ਕੋਈ ਰਾਤੀ ਰੁਤੀਥੀ ਤੀਵਾਰ ਪਵਨ ਪਾਣੀ ਅਗਨੀ ਪਾਤਾਲ ਤਿਸ ਵਿੱਚ ਤਰਤੀ ਥਾਪ ਰਖੀ ਧਰਮ ਸਾ ਕਰਮ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਜਿਤੇ ਸੋਹਣ ਪੰਚ ਪ੍ਰਮਾਨ ਨਤਰੀ ਕਰਮ ਤਵੇਂ ਨਿਸਾਨ ਕਾਚ ਫਕਾਈ ਉਥੇ ਪਾਏ ਨਾਨਕ ਗਿਆ ਦੱਤੇ ਜਾਏ ਧਰਮ ਖੰਡ ਕਾਏ ਹੋਰ ਧਰਮ ਗਾਨਖੰਡ ਕਾ ਆਖੋ ਕਰਮ ਕੇਤੇ ਪਵਨ ਪਾਣੀ ਵਸੰਤਰ ਕੇਤੇ ਕਾਲ ਮਹੇਸ ਕੇਤੇ ਬਰਮੈ ਘਾੜਤ ਖੜੀਆਂ ਰੂਪ ਰਾਂਗ ਕੇ ਵੇਸ ਕੇਤਿਆ ਕਰਮ ਤੁਮੀ ਮੇਲ ਕੇ ਤੇ ਕੇਤੇ ਧੂਪ ਦੇਸ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤ ਸਿੱਧ ਬੁਧਨਾਦ ਕੇਤੇ ਕੇਤੇ ਦੇਵੀ ਵੇਸ ਕਿਤੇ ਦੇਵ ਤਨਵ ਮੁਨ ਕੇਤੇ ਕੇਤੇ ਰਤਨ ਸਮੁੰਦ ਕੇਤਿਆ ਖਾਣੀ ਕੇਤਿਆ ਬਾਣੀ ਕੇਤੇ ਪੌਤਰੰਦ ਕੇਤਿਆ ਅਸੁਰਤੀ ਸੇਵਕ ਕੇਤੇ ਨਾਨਕ ਅੰਤ ਨਯੰਤ ਗਿਆਨ ਖੰਡ ਮੈਂ ਗਿਆਨ ਚੰਦ ਤਿਥੈ ਨਾਦ ਵਿਨੋਦ ਕੋਟ ਅਨੰਤ ਸ਼ਰਮ ਖੰਡ ਕੀ ਬਾਣੀ ਰੁੰਤਿ ਤਿਥੈ ਕਾੜਤ ਕੜੀ ਕਾਹਨ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹੈ ਪਛੈ ਪਛਤਾਏ ਤਿੱਥੈ ਕੜੀਆਂ ਸੁਰਤ ਮਤ ਮੰਨ ਬੁੱਧ ਤਿੱਥੈ ਕੜੀਏ ਸੁਰ ਸੁਦਾਤੀ ਸੁਤ ਕਰਮਖੰਡ ਕੀ ਬਾਣੀ ਜੋਰ ਜਿੱਥੈ ਹੋਰ ਨ ਕੋਈ ਹੋ ਜੋਦ ਮਹਾਬਲ ਸੂਰ ਤਿਨ ਮੈਂ ਰਾਮ ਰਿਆ ਕਰ ਪੂਜਿ ਤਿਥੈ ਸੀਤੋ ਸੀਤਾ ਮਹਿ ਮਮਾਏ ਤਾਂ ਕੇ ਰੂਪ ਨਾ ਖਸ ਨ ਜਾਏ ਨਾ ਹਮਰ ਨਾ ਥਗੇ ਜਾਏ ਜਿਨ ਕੈ ਰਾਮ ਵਸੈ ਮਨ ਮਾਹੇ ਤਿਥੈ ਭਗਤ ਸਕੈ ਲੋ ਕਰੇ ਅਨੰਦ ਸੱਚਾ ਮਨ ਸੋਏ ਸੱਚ ਖੰਡ ਵਸ ਨਿਰੰਕਾਰ ਕਰ ਕਰ ਵੇਖੈ ਨਤਰਿ ਨਹਾ ਦਿੱਤੈ ਖੰਡ ਮੰਡਲ ਵਰ ਪੰਡ ਜੇ ਕੋ ਕਤੈ ਤਾਂ ਅੰਤ ਨਾ ਅੰਤ ਤਿਤ ਹਲੂ ਲੋ ਆਕਾ ਜਿਬ ਜਿਬ ਹੁਕਮ ਤੇ ਵੈ ਤੁਕਾਰ ਵੇਖੇ ਵਿਕਸੈ ਕਰਿ ਵਿਚਾਰ ਨਾਮ ਖਤ ਨਾ ਕਰੜਾ ਸਾ ਜਤ ਪਹਾਰ ਤੀਰਜ ਸੁਨਿਆ ਅਹਿਰਣ ਮਤ ਵੇਦ ਹਤਿਆ ਭੌਖਲਾ ਅਗਨ ਤਪਤਾਉ ਢੰਡਾ ਪਾਉ ਅੰਮ੍ਰਿਤ ਤਤਟਾਦ ਘੜੀਏ ਸ਼ਬਦ ਸੁਜੀਟਕ ਸਾ ਜਿਨਕੋ ਨਦਰ ਨਦਰ ਨਿਹਾਲ ਨਾਨਕ ਨਦਰੀ ਨਦਰ ਨਿਹਾਲ ਨਾਨਕ ਨਦਰੀ ਨਦਰ ਨਿਹਾਲ ਸ਼ਲੋਕ ਪਵਨ ਗੁਰੂ ਪਾਣੀ ਮਾਤਾ ਧਰਤ ਮਹਤ ਦਿਵਸ ਰਾਤ ਦੁਇ ਦਾਈਂ ਦਾ ਆਖੇ ਲ ਸਗਲ ਜਗਤ ਚੰਗੀਆਂ ਬੁਰੀਆਂ ਵਾਚੇ ਧਰਮ ਹਦੂਰ ਗਰਮੀਆ ਤੋਂ ਆਪਣੀ ਕੇ ਨੜਕ ਦੂਰ ਜੰਨੀ ਨਾਮ ਤੇ ਆਇਆ ਦੇਵ ਸਤਿਕਾਰ ਨਾਨਕ ਤੇ ਮੁਖ ਉਜਲੇ ਕੇਤੀ ਛੁਤੀ ਨਾਲ ਨਾਨਕ ਤੇ ਮੁਖ ਉਜਲੇ ਕੇਤੀ ਛੁਤੀ ਨਾਲ ਨਾਨਕ ਤੇ ਮੁਖ ਉਜਲੇ ਕੇਤੀ